ਸ਼੍ਰੋਮਣੀ ਅਕਾਲੀ ਦਲ ਦੇ ਪਟਿਆਲਾ ਜ਼ਿਲ੍ਹਾ ਪ੍ਰਧਾਨ ਅਮਿਤ ਰਾਠੀ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਅਕਾਲੀ ਦਲ ਕਿਸਾਨਾਂ ਦੇ ਨਾਲ ਖੜ੍ਹਾ ਹੈ ਤੇ ਕਿਸਾਨਾਂ ਦੀ ਜ਼ਮੀਨ ਨੂੰ ਪੰਜਾਬ ਸਰਕਾਰ ਦੇ ਕਬਜ਼ੇ ਦੇ ਵਿੱਚ ਨਹੀਂ ਲੈਣ ਦਿੱਤਾ ਜਾਵੇਗਾ। ਇਸੀ ਦੇ ਵਿਰੋਧ ਵਿੱਚ ਪਾਰਟੀ ਪ੍ਰਧਾਨ ਦੇ ਦਿਸ਼ਾ ਨਿਰਦੇਸ਼ ਅਨੁਸਾਰ ਪੂਰੀ ਅਕਾਲੀ ਦਲ ਬਾਦਲ ਦੇ ਜ਼ਿਲ੍ਹਾ ਵਾਈਜ਼ ਸਾਰੇ ਪ੍ਰਧਾਨ, ਡੈਲੀਗੇਟਸ ਤੇ ਹੋਰ ਵੀ ਆਗੂ ਮਿਲ ਕੇ ਪਟਿਆਲਾ ਦੇ ਪੁੱਡਾ ਗਰਾਊਂਡ ਅਰਬਨ ਅਸਟੇਟ ਵਿੱਚ ਗਿਆਰਾਂ ਅਗਸਤ ਨੂੰ ਵਿਸ਼ਾਲ ਧਰਨਾ ਲਗਾਇਆ ਜਾਵੇਗਾ, ਜਿਸ ਵਿੱਚ ਅਕਾਲੀ ਦਲ ਦੇ ਭਾਰੀ ਸੰਖਿਆ ਵਿੱਚ ਵਰਕਰ ਮੌਜੂਦ ਰਹਿਣਗੇ।
ਮੀਟਿੰਗ ਸਾਰੇ ਵਾਰਡਾਂ ਤੋਂ ਜਿਹੜੇ
ਦੇਖੋ, ਪੰਜਾਬ ਦੇ ਕਿਸਾਨਾਂ ਦੀ ਜ਼ਮੀਨ ਬਚਾਉਣ ਲਈ ਉਹ ਅਕਾਲੀ ਦਲ ਨੇ ਮੋਰਚਾ ਕੱਢਣਾ ਇੱਕ ਸਤੰਬਰ ਤੋਂ, ਉਹਦੇ ਸਮਾਜ 'ਚ ਪੰਜਾਬ ਨੂੰ ਹਿਲਾਉਣ ਤੇ ਜਗਾਉਣ ਲਈ ਧਰਨੇ ਤੇ ਜਾ ਰਹੇ ਜ਼ਿਲ੍ਹਾ ਵਾਈਜ਼। ਚੌਥਾ ਲਾਮਿਸਾਲ ਧਰਨਾ ਗਿਆਰਾਂ ਅਗਸਤ ਸਮਾਂ ਦਸ ਵਜੇ ਪੁੱਡਾ ਦਫ਼ਤਰ ਮੂਹਰੇ ਅਰਬਨ ਅਸਟੇਟ ਕੱਲ੍ਹ ਹੋਣ ਜਾ ਰਿਹਾ ਹੈ। ਪਾਰਟੀ ਪ੍ਰਧਾਨ ਨੇ ਪਹੁੰਚਣਾ, ਸਮੂਹ ਜ਼ਿਲ੍ਹੇ ਦੀ ਲੀਡਰਸ਼ਿਪ ਨੇ ਪਹੁੰਚਣਾ। ਸਾਰੇ ਹਲਕਿਆਂ ਤੋਂ ਬਹੁਤ ਵੱਡੇ ਕਾਫਲੇ ਬੱਸਾਂ ਦੇ, ਕਾਰਾਂ ਦੇ ਪਹੁੰਚ ਰਹੇ ਨੇ, ਕਿਉਂਕਿ ਪੰਜਾਬ ਦੇ ਲੋਕਾਂ ਦੀ ਲੜਾਈ ਲੜਨੀ ਅਕਾਲੀ ਦਲ ਵਚਨਬੱਧ ਹੈ। ਉਹਦੇ ਲਈ ਇੱਥੇ ਇਕੱਤਰ ਹੋਇਆ ਸਾਰੇ ਬਜਾਜ ਸਾਹਿਬ ਦੇ ਸਥਾਨ, ਗ੍ਰਹਿ ਸਥਾਨ ਵਿਖੇ, ਅ, ਛੋਟੇ ਬਜਾਜ ਸਾਹਿਬ ਦੇ, ਅਮਰਿੰਦਰ ਬਜਾਜ ਦੇ ਇੱਥੇ ਸਾਰੇ ਸਾਡੇ ਸਰਕਲ ਪ੍ਰਧਾਨ, ਯੂਥ ਦੇ ਸਾਰੇ ਸਾਡੇ ਲੀਡਰਸ਼ਿਪ, ਡੈਲੀਗੇਟਸ ਤੇ ਜਿਨ੍ਹਾਂ ਨੇ ਐਮਸੀ ਦੀ ਇਲੈਕਸ਼ਨ ਲੜੀ ਆ, ਉਹ ਸਾਰੀ ਲੀਡਰਸ਼ਿਪ ਪਹੁੰਚੀ ਸੀ। ਉਹਨਾਂ ਨੇ ਵੀ- ਕਿਉਂਕਿ ਸਾਰੇ ਜ਼ਿੰਮੇਵਾਰੀ ਦੇ ਦੱਸ- ਦੇ ਸਾਡੇ ਨੂੰ ਕੁਝ ਵੀ ਚਾਹੀਦਾ ਹੈ, ਵਹੀਕਲ ਚਾਹੀਦਾ ਹੈ, ਕਿਸੇ ਨੂੰ ਕੋਈ ਹੋਰ ਚੀਜ਼ ਚਾਹੀਦੀ ਹੈ, ਤਾਂ ਜਗ੍ਹਾ ਵੀ ਮੈਂ ਨਾਲ ਦੱਸਦਾ ਕਿ ਦਸ ਪੁੱਡਾ ਦੇ ਮੂਹਰੇ ਦਫ਼ਤਰ ਦੇ ਮੂਹਰੇ ਧਰਨਾ ਹੋਣਾ ਹੈ, ਪਰ ਪਟਿਆਲਾ ਸ਼ਹਿਰ ਨੂੰ ਜਿਹੜੀ ਕਨਸਟੀਟਿਊਂਸੀ ਨੂੰ ਜਿਹੜਾ ਸਥਾਨ ਮਿਲਿਆ ਹੈ, ਉਹ ਗੋਪਾਲ sweets urban estate phase ਦੋ ਦੇ ਮੂਹਰੇ ਇਕੱਤਰ ਹੋਣਾ ਹੈ। ਉੱਥੋਂ ਆਪਣੇ ਸਾਰੇ ਵਹੀਕਲ ਲਾ ਕੇ, ਟੈਂਪੋ ਟਰੈਵਲਰ, ਆਪਣੀਆਂ ਗੱਡੀਆਂ, ਬੱਸਾਂ, ਕਾਰਾਂ ਲਾ ਕੇ ਪਟਿਆਲੇ ਸ਼ਹਿਰ ਦੀ ਸਾਰੀ ਪੰਥ ਤੇ ਪੰਜਾਬ ਦੀ ਲੜਾਈ ਲੜਨ ਵਾਲੀ ਲੀਡਰਸ਼ਿਪ ਨੇ ਤੇ ਵਰਕਰਾਂ ਨੇ ਇਕੱਤਰ ਹੋ ਕੇ ਨਾਰੇ ਜੈਕਾਰੇ ਲਾਉਂਦੇ ਹੋਏ ਕੇਜਰੀਵਾਲ ਦਾ ਸ਼ੀਸ਼ ਮਹਿਲ ਦੇ ਸ਼ੀਸ਼ੇ ਹਿਲਾਉਣੇ ਨੇ। ਕੱਲ੍ਹ ਜਿਹੜਾ ਮੋਹਾਲੀ ਘੇਰਨਾ ਸੀ ਮੋਰਚੇ 'ਚ ਬਾਅਦ 'ਚ, ਤੇ ਪਾਰਟੀ ਪ੍ਰਧਾਨ ਦਾ ਸੁਨੇਹਾ ਲੈਣਾ ਤੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਜ- ਵਿੱਢੀ ਜੰਗ ਹੈ, ਇਹਨੂੰ ਕਾਮਯਾਬ ਕਰਨਾ ਤੇ ਪੰਜਾਬ, ਪੰਜਾਬੀ ਤੇ ਪੰਜਾਬ ਦਾ ਕਿਸਾਨ ਬਚਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਪੰ- ਅਹ, ਅਹ, ਪੰਜਾਬ ਦੇ ਜਿਹੜੀ ਆਪ ਦੀ ਸਰਕਾਰ ਨੇ ਜ਼ਿਮੀਂਦਾਰਾਂ ਤੋਂ ਜ਼ਮੀਨਾਂ ਖੋਹਣ ਬਾਰੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ, ਉਹਨੂੰ ਰੱਦ ਕਰਾਉਣ ਵਾਸਤੇ, ਕਿਉਂਕਿ ਜ਼ਿਮੀਂਦਾਰ ਦੀਆਂ ਜ਼ਮੀਨਾਂ ਖੋਹਣੀਆਂ ਕੋਈ ਮਾਹੌਲ ਨਹੀਂ ਹੈ। ਔਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਦੀ ਅਗਵਾਈ ਦੇ ਬਹੁਤ ਵੱਡਾ ਧਰਨਾ ਜਿਹੜਾ ਹੈ ਪੂਡਾ ਗਰਾਊਂਡ ਦੇ ਅਰਬਨ ਅਸਟੇਟ ਦੇ ਕੱਲ੍ਹ ਦਿੱਤਾ ਜਾਣਾ ਹੈ। ਉਹਦੀ ਤਿਆਰੀ ਦੇ ਵਿੱਚ ਅਸੀਂ ਸਾਰੇ ਅਸੀਂ ਇਕੱਠੇ ਹੋਏ ਹਾਂ। ਤੇ ਦੇਖ ਹੀ ਰਹੇ ਹੋ ਕਿੰਨਾ ਜੋਸ਼ ਹੈ। ਔਰ ਸਾਰਿਆਂ ਨੂੰ ਮੈਂ ਅਪੀਲ ਕਰਦਾ ਕਿ ਪੰਜਾਬ ਪੰਜਾਬੀ ਨੂੰ ਬਚਾਉਣ ਵਾਸਤੇ, ਜ਼ਿਮੀਂਦਾਰ ਨੂੰ ਬਚਾਉਣ ਵਾਸਤੇ, ਪੰਜਾਬੀ ਨੂੰ ਬਚਾਉਣ ਵਾਸਤੇ ਆਪਾਂ ਸਾਰਿਆਂ ਜਿਹੜਾ ਸਰਕਾਰ ਦੇ ਖਿਲਾਫ ਵੱਡੇ ਪੱਧਰ ਤੇ ਧਰਨਾ ਦਈਏ, ਕਿਉਂਕਿ ਜ਼ਮੀਨ ਤਾਂ ਅਸੀਂ ਉਹਨਾਂ ਨੂੰ ਇੱਕ ਇੰਚ ਖੋਹਣ ਨਹੀਂ ਦੇਣੀ।
ਕਿਸੇ ਵੀ ਕੀਮਤ ਤੇ, ਚਾਹੇ ਸਾਨੂੰ ਜਿੰਨੀਆਂ ਮਰਜ਼ੀ ਕੁਰਬਾਨੀਆਂ ਕਰਨੀਆਂ ਪੈਣ। ਤੇ ਕੱਲ੍ਹ ਦੇ ਧਰਨੇ ਦੇ ਵਿੱਚ ਸ਼ਾਮਲ ਹੋ ਕੇ ਅਸੀਂ ਬਹੁਤ ਵੱਡੇ ਇਕੱਠ ਦੇ ਕਾਰ ਇੱਕ ਵਾਰੀ ਸਰਕਾਰ ਨੂੰ ਜਗਾ ਦਈਏ ਕਿ ਜਿਹੜਾ ਪੰਜਾਬ ਦਾ ਜ਼ਿਮੀਂਦਾਰ ਹੈ, ਉਹ ਤੁਹਾਡੇ ਹੱਥ ਚੋਲੇ ਜਾਣ ਤੇ ਨਹੀਂ, ਕੋਈ ਵੀ ਕੋਈ ਚੀਜ਼ ਜ਼ਬਰਦਸਤੀ ਨਹੀਂ ਖੋਈ ਜਾ ਸਕਦੀ, ਨਾ ਅਸੀਂ ਖੋਣ ਦਿਆਂਗੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਜੀ ਬਾਦਲ ਦੇ ਹੁਕਮਾਂ ਅਨੁਸਾਰ ਹੀ ਸਾਰਾ ਬਹੁਤ ਵੱਡਾ ਇਕੱਠ ਹੋ ਰਿਹਾ। ਨਾ ਮੈਂ ਪਟਿਆਲੇ ਸ਼ਹਿਰ ਦੇ ਲੋਕਾਂ ਨੂੰ ਵੀ, ਪਟਿਆਲਾ ਜ਼ਿਲ੍ਹੇ ਦੇ ਲੋਕਾਂ ਨੂੰ ਵੀ ਇਹ ਬੇਨਤੀ ਕਰਦਾ ਕਿ ਹੁੰਮ ਹੁਮਾ ਕੇ ਤੁਸੀਂ ਇੱਥੇ ਪਹੁੰਚੋ, ਆਪਣੀ ਹਾਜ਼ਰੀ ਲਵਾਓ ਔਰ ਆਪਣੀ ਜਿਹੜੀ ਹੈ ਪੰਜਾਬੀ ਨੂੰ ਬਚਾਉਣ ਦੇ ਕਾਰਨ ਆਪਣਾ ਯੋਗਦਾਨ ਪਾਓ, ਆਪਣਾ ਹਿੱਸਾ ਪਾਓ।